ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu farming help ਵਿੱਚ ਆਪ ਦਾ ਸਵਾਗਤ ਹੈ। ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਸੱਤਰ ਤੋਂ ਅੱਸੀ ਦਿਨਾਂ ਦੀ ਕਣਕ ਤੇ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਦੇਣਾ ਹੈ। ਵੀਡੀਓ ਨੂੰ ਧਿਆਨ ਨਾਲ ਵੇਖਣਾ। ਚਲੋ ਵੀਡੀਓ ਸ਼ੁਰੂ ਕਰੀਏ। ਕਿਸਾਨ ਵੀਰੋ, ਲਗਾਤਾਰ ਮੌਸਮ ਧੁੰਦ ਵਾਲਾ ਰਹਿਣ ਕਾਰਨ ਕਈ ਕਿਸਾਨ ਵੀਰਾਂ ਦੀਆਂ ਕਣਕਾਂ ਵਿੱਚ ਪੀਲਾਪਣ ਬਹੁਤ ਆ ਗਿਆ ਹੈ। ਭਾਵੇਂ ਉਹਨਾਂ ਨੇ ਆਪਣੀ ਕਣਕ ਦੀ ਫਸਲ ਵਿੱਚ ਸਾਰੇ ਤੱਤ ਹੇਠਾਂ ਪਾਏ ਹੋਏ ਹਨ, ਫਿਰ ਵੀ ਕਣਕ ਦੀ ਫਸਲ ਇਸ ਵੇਲੇ ਸਟ੍ਰੈਸ ਵਿੱਚ ਹੈ, ਕਿਉਂਕਿ ਸੂਰਜ ਦੀ ਧੁੱਪ ਨਾ ਨਿਕਲਣ ਕਾਰਨ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਪ੍ਰਭਾਵਿਤ ਹੁੰਦੀ ਹੈ ਅਤੇ ਫਸਲ ਸਟ੍ਰੈਸ ਵਿੱਚ ਚਲੀ ਜਾਂਦੀ ਹੈ। ਇਸ ਸਮੱਸਿਆ ਦਾ ਹੱਲ ਕਰਨ ਲਈ ਕਿਸਾਨ ਵੀਰਾਂ ਨੂੰ ਕੁਝ ਕੰਮ ਕਰਨੇ ਹੁੰਦੇ ਹਨ, ਜਿਸ ਦੇ ਕਰਨ ਨਾਲ ਉਹਨਾਂ ਦੀ ਕਣਕ ਦੀ ਫਸਲ ਵਧੀਆ ਹੋ ਸਕਦੀ ਹੈ। ਪਹਿਲਾ ਕੰਮ ਇਹ ਕਰਨਾ ਹੈ ਕਿ ਸੱਤਰ ਤੋਂ ਅੱਸੀ ਪਚਾਸੀ ਦਿਨਾਂ ਦੀ ਜਦ ਕਣਕ ਹੋ ਜਾਵੇ ਤਾਂ ਉਸ ਵਿੱਚ ਪੋਟਾਸ਼ ਤੱਤ ਜ਼ਰੂਰ ਦੇਣਾ ਹੈ। ਪੋਟਾਸ਼ ਤੱਤ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਐਨ ਪੀ ਕੇ ਦੇ ਸਕਦੇ ਹਾਂ ਜਾਂ ਜ਼ੀਰੋ ਜ਼ੀਰੋ ਪੰਜਾਹ ਦੇ ਸਕਦੇ ਹਾਂ ਜਾਂ ਜ਼ੀਰੋ ਬਵੰਜਾ ਚੌਂਤੀ ਵੀ ਦੇ ਸਕਦੇ ਹਾਂ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਨੂੰ ਦੋ ਕਿੱਲੋ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਸਪਰੇਅ ਕਰ ਸਕਦੇ ਹਾਂ। ਸੱਠ ਪਰਸੈਂਟ ਵਾਲੀ ਪੋਟਾਸ਼ ਬਿਲਕੁਲ ਇਸ ਸਮੇਂ ਨਹੀਂ ਵਰਤਣੀ, ਸਿਰਫ ਆਪਾਂ ਇਸ ਸਮੇਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਦਾ ਸਪਰੇਅ ਕਰਨਾ ਹੈ। ਬੋਰਨ ਨੂੰ ਪਝੱਤਰ ਗ੍ਰਾਮ ਪ੍ਰਤੀ ਏਕੜ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਬੋਰਨ ਵੀਹ ਪਰਸੈਂਟ ਵਾਲਾ ਪਝੱਤਰ ਗ੍ਰਾਮ ਵਰਤੋ। ਜੇਕਰ ਇਸ ਨੂੰ ਐਨ ਪੀ ਕੇ ਵਿੱਚ ਮਿਲਾ ਕੇ ਵਰਤਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਵੱਖ-ਵੱਖ ਘੋਲ ਕੇ ਫਿਰ ਸਪਰੇਅ ਪੰਪ ਵਿੱਚ ਪਾ ਕੇ ਸਪਰੇਅ ਕਰੋ। ਪਾਣੀ ਵੀ ਇਸ ਸਮੇਂ ਆਪਾਂ ਲਗਾ ਸਕਦੇ ਹਾਂ, ਪਰ ਪਾਣੀ ਪਤਲਾ ਲਾਉਣਾ ਹੈ, ਭਾਰਾ ਪਾਣੀ ਇਸ ਸਮੇਂ ਨਹੀਂ ਲਾਉਣਾ। ਭਾਵੇਂ ਕਣਕ ਨੂੰ ਠੰਡ ਜ਼ਰੂਰੀ ਹੈ, ਪਰ ਠੰਡ ਦੇ ਨਾਲ ਨਾਲ ਧੁੱਪ ਵੀ ਜ਼ਰੂਰੀ ਹੁੰਦੀ ਹੈ। ਜਦ ਸੂਰਜ ਲਗਾਤਾਰ ਵੀਹ ਵੀਹ ਪੱਚੀ ਪੱਚੀ ਦਿਨ ਨਹੀਂ ਨਿਕਲਦਾ ਤਾਂ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਪ੍ਰਭਾਵਿਤ ਹੁੰਦੀ ਹੈ, ਜਿਸ ਨਾਲ ਕਣਕ ਦੀ ਫਸਲ ਸਟ੍ਰੈਸ ਵਿੱਚ ਚਲੀ ਜਾਂਦੀ ਹੈ। ਇਸ ਲਈ ਹਲਕਾ ਪਾਣੀ ਇਸ ਵਿੱਚ ਮਦਦਗਾਰ ਸਾਬਤ ਹੁੰਦਾ ਹੈ। ਇਹਨਾਂ ਧੁੰਦ ਵਾਲੇ ਦਿਨਾਂ ਵਿੱਚ ਉੱਲੀ ਨਾਸ਼ਕ ਦਵਾਈਆਂ ਨਾਲ ਕਰਨ ਨਾਲ ਵੀ ਕਣਕ ਦੀ ਫਸਲ ਸਟ੍ਰੈਸ ਵਿੱਚ ਚਲੀ ਜਾਂਦੀ ਹੈ। ਧੁੱਪ ਨਾ ਲੱਗਣ ਕਾਰਨ ਨਦੀਨ ਨਾਸ਼ਕ ਕਰਨ ਨਾਲ ਵੀ ਫਸਲ ਸਟ੍ਰੈਸ ਵਿੱਚ ਆ ਜਾਂਦੀ ਹੈ। ਇਸ ਲਈ ਹਲਕਾ ਪਾਣੀ ਕਾਫੀ ਮਦ ਮਦਦ ਕਰਦਾ ਹੈ ਇਸ ਸਮੱਸਿਆ ਦੇ ਹੱਲ ਲਈ। ਕਿਸਾਨ ਵੀਰੋ, ਜਿਹੜੀ ਕਣਕ ਬਹੁਤ ਹੀ ਜ਼ਿਆਦਾ ਪੀਲੀ ਹੋ ਗਈ ਹੈ, ਉਸ ਵਿੱਚ ਤੁਸੀਂ ਸਟ੍ਰੈਸ ਨੂੰ ਖਤਮ ਕਰਨ ਲਈ ਅਮੀਨੋ ਐਸਿਡ ਦੀ ਸਪਰੇਅ ਕਰ ਸਕਦੇ ਹੋ।
ਤਿੰਨ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸਪਰੇਆਂ ਕਰ ਸਕਦੇ ਹੋ। ਅਮੀਨੋ ਐਸਿਡ ਜੇਕਰ ਫਸਲ ਵਿੱਚ ਜ਼ਿਆਦਾ ਪਾਣੀ ਭਰ ਜਾਵੇ ਜਾਂ ਕਈ ਵਾਰ ਵਰਖਾ ਜ਼ਿਆਦਾ ਹੋ ਜਾਂਦੀ ਹੈ ਅਤੇ ਫਸਲ ਡੁੱਬ ਜਾਂਦੀ ਹੈ, ਉੱਥੇ ਵੀ ਅਮੀਨੋ ਐਸਿਡ ਦੀ ਸਪਰੇਅ ਫਸਲ 'ਤੇ ਕਰਨ ਨਾਲ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ। ਜ਼ਿਆਦਾ ਠੰਡ ਪੈਣ 'ਤੇ ਜਦ ਫਸਲ 'ਤੇ ਕੋਈ ਨੁਕਸਾਨ ਹੋਣ ਦਾ ਡਰ ਹੋਵੇ ਤਾਂ ਅਮੀਨੋ ਐਸਿਡ ਦੀ ਵਰਤੋਂ ਬਹੁਤ ਮਦਦਗਾਰ ਸਿੱਧ ਹੁੰਦੀ ਹੈ। ਵਧੀਆ ਰਿਜ਼ਲਟ ਵਾਸਤੇ ਅਮੀਨੋ ਐਸਿਡ ਨੂੰ ਆਪਾਂ ਕਣਕ ਦੇ ਸਿੱਟੇ ਨਿਕਲਣ ਤੋਂ ਪਹਿਲਾਂ ਪਹਿਲਾਂ ਵਰਤ ਸਕਦੇ ਹਾਂ। ਇਸ ਵੀਡੀਓ 'ਚ ਬਸ ਇੰਨਾ ਹੀ। ਜਲਦੀ ਹੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਵੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ।